Sidhu Moosewala ਦੇ ਫਾਦਰ ਸਾਹਿਬ ਸਰਦਾਰ ਬਲਕੌਰ ਸਿੰਘ, ਉਹ ਇਹ ਕਹਿੰਦੇ ਹੈਗੇ ਆ, ਜਦੋਂ ਉਹ ਜੇਲ੍ਹ ਕੱਟ ਰਹੇ ਸੀਗੇ ਉਹਨਾਂ ਦੇ ਨਾਲ ਤੁਸੀਂ ਰਹਿ ਰਹੇ ਸੀ, ਹਾਲਾਂਕਿ ਉਹਨਾਂ ਨੇ ਕਦੀ ਜ਼ਿਕਰ ਨਹੀਂ ਕੀਤਾ, ਨਾਮ ਨਹੀਂ ਲਿੱਤਾ।
ਹਾਂਜੀ, ਹਾਂਜੀ।
ਤੁਸੀਂ ਤੇ ਫਤਿਹ ਨਾਗਰੀ ਸਿੱਧੂ ਮੂਸੇਵਾਲੇ ਦਾ ਕਤਲ ਕਰਨ ਜਾ ਰਹੇ ਸੀਗੇ। ਇਹਦੇ ਪਿੱਛੇ ਦੀ ਕਹਾਣੀ ਕੀ ਹੈਗੀ ਆ? ਬਾਹਰ ਗੱਲਾਂ ਬਹੁਤ ਨੇ।
ਮੈਨੂੰ ਵੀ ਸੁਣਨ 'ਚ ਕਈ ਵਾਰ ਹੋਰ ਪਾਸਿਓਂ ਗੱਲਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ ਮਿਲਦੀਆਂ, ਪਰ ਮੈਂ ਤੁਹਾਨੂੰ ਰੀਅਲਟੀ ਗੱਲ ਦੱਸਦਾ। ਮੈਂ ਤੇ ਫਤਿਹ ਸੀ, ਗੱਲ ਇਸ ਤਰ੍ਹਾਂ ਸੀ ਜੀ, ਮੈਂ ਗੱਡੀ ਚਲਾ ਰਿਹਾ ਸੀ, ਫਤਿਹ ਮੇਰੇ ਨਾਲ ਬੈਠਾ, ਅਸੀਂ ਜਾ ਰਹੇ ਸੀ। ਜਾਂਦੇ ਹੋਏ ਅਸੀਂ ਮੂਸੇ ਪਿੰਡ ਪਹੁੰਚ ਗਏ। ਜਦੋਂ ਮੂਸੇ ਪਿੰਡ ਪਹੁੰਚ ਗਏ, ਮੈਨੂੰ ਫਤਿਹ ਕਹਿੰਦਾ ਵੀ ਆ ਫੜਾਈ ਪਿਸਟਲ। ਮੈਂ ਕਿਹਾ ਕਿਵੇਂ, ਤੂੰ ਕੀ ਕਰਨਾ? ਮੇਰੇ ਦਿਮਾਗ 'ਚ ਵੈਸੇ ਹੀ ਜਿਵੇਂ ਆਪਣੀ ਅਟੈਚਮੈਂਟ ਹੁੰਦੀ ਹੈ ਬੰਦੇ ਨਾਲ ਵੱਜੀ। ਉਹ ਕੁਛ ਕੁ ਦਿਨ ਪਹਿਲਾਂ ਨਾ ਮੈਂ ਵੀਡੀਓ ਦੇਖੀ ਸੀ, ਉਹ ਮੂਸੇ ਵਾਲਾ ਸਟੇਜ 'ਤੇ ਖੜ੍ਹਾ ਗਾ ਫਾਦਰ ਨਾਲ, ਉਹ ਕਹਿ ਰਿਹਾ ਵੀ ਐਂ ਕਰਕੇ, ਯਾਦ ਨਹੀਂ ਕੁਛ ਗੱਲ, ਅਤੇ ਆਪਦੇ ਡੈਡੀ ਬਾਰੇ ਗੱਲ ਕਰ ਰਿਹਾ। ਮੈਂ ਦੇਖਿਆ, ਫਿਰ ਮੈਂ ਕਿਹਾ ਯਾਰ ਇਹ ਤਾਂ, ਮੈਂ ਕਿਹਾ ਬਾਈ ਹੈ। ਫਿਰ ਮੇਰੇ ਦਿਮਾਗ 'ਚ ਗੱਲ ਵੱਜੀ, ਮੈਂ ਕਿਹਾ ਇਹਨਾਂ ਦਾ ਬੇਟਾ ਇਹ, ਕਿਉਂਕਿ ਉਹ ਟਾਈਮ ਇਹ ਛੋਟਾ ਹੁੰਦਾ ਸੀਗਾ ਜਿਹੜੇ ਟਾਈਮ ਮੇਰੀ ਇਹਦੇ ਫਾਦਰ ਸਾਹਿਬ ਨਾਲ ਲਿਆ ਸੀਗੀ, ਅਸੀਂ ਅੰਦਰ ਇਕੱਠੇ ਰਹੇ। ਮੇਰੀ ਜਦੋਂ ਉਹਦੇ ਇਹ ਉਹ ਛੋਟਾ ਸੀਗਾ, ਫਿਰ ਮੈਂ ਕਿਹਾ ਇਹੀ ਹੈ, ਪਤਾ ਮੜੰਗੇ ਤੇ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਜੀ। ਅਸੀਂ ਗਏ ਜਾਂ ਕਿਵੇਂ, ਮੈਂ ਕਿਹਾ ਕੀ ਕਰਨਾ ਹੈ? ਦੋ ਕੁ ਵਾਰੀ ਪੁੱਛਿਆ, ਕਹਿੰਦਾ ਮੈਂ ਕੰਮ ਹੈ, ਦੇ ਤਾਂ ਸਹੀ ਹੈ ਕਿਵੇਂ। ਮੈਨੂੰ ਉਹ ਗੱਲ ਬਾਰੇ ਕੋਈ ਨੌਲੇਜ ਨਹੀਂ ਸੀ ਵੀ ਕੀ ਗੱਲ ਹੈ ਕੀ ਨਹੀਂ। ਜਦੋਂ ਅਸੀਂ ਆਦੇ ਹੱਸਣ ਲੱਗ ਗਿਆ, ਮੈਂ ਕਿਹਾ ਯਾਰ ਕੋਈ ਮੂਸੇ ਵਾਲਾ ਚੱਕਰ ਤਾਂ ਨਹੀਂ? ਉਹਦੇ ਮਾੜੀ ਜਿਹੀ ਸਮਾਈਲ ਆਈ ਮੂੰਹ 'ਤੇ ਜਾਂ ਕਿਵੇਂ ਹੈ ਨਾ, ਮੈਂ ਸਮਝ ਗਿਆ। ਮੈਂ ਕਿਹਾ ਜਿਹੜਾ ਇਹ ਹੈ ਨਾ, ਇਹਦੇ ਡੈਡੀ ਮੇਰੇ ਲਿਹਾਜੀ ਹੈ ਕੋਈ। ਇਹ ਜੀ ਆਪਾਂ ਕੋਈ ਤੇਰੇ ਦਿਮਾਗ 'ਚ ਗੱਲ ਹੋਵੇ ਵੀ ਆਪਾਂ ਇਹ ਜੀ ਨਹੀਂ ਗੱਲ ਕਰਨੀ ਵੀ ਭਰਾ। ਕਹਿੰਦਾ ਠੀਕ ਹੈ।